ਮਿੱਤਰੋ, ਲਗਭਗ 40,000 ਕਿੱਲਾ ਜ਼ਮੀਨ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਥੱਲਿਓਂ ਸਰਕਾਰ ਨੇ ਖੋਹ ਕੇ ਲੈ ਜਾਣੀ ਆ, ਧੱਕੇ ਨਾਲ ਲੈ ਜਾਣੀ ਆ। ਲੈ ਕੇ ਕਿਵੇਂ ਜਾਣੀ ਆ? Land pooling policy ਦੇ ਅਧੀਨ, ਕਿਉਂਕਿ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਜਗ੍ਹਾ ਘਟ ਗਈ ਆ। ਸ਼ਹਿਰਾਂ ਦਾ ਸ਼ਹਿਰੀਕਰਨ ਵਾਸਤੇ ਉਹਨਾਂ ਨੂੰ ਜਗ੍ਹਾ ਚਾਹੀਦੀ ਆ, ਡਿਵੈਲਪ ਕਰਨ ਵਾਸਤੇ ਉਹਨਾਂ ਨੂੰ ਚਾਹੀਦੇ ਨੇ ਕਿਸਾਨਾਂ ਦੇ ਕਿੱਲੇ, ਤੇ ਉਹਨਾਂ ਨੇ ਧੱਕੇ ਨਾਲ ਕਿਸਾਨਾਂ ਦੇ ਕਿੱਲੇ ਘੇਰ ਲੈਣੇ ਨੇ। ਹੁਣ ਗੱਲ ਕੀ ਆ ਵੀ Land pooling policy ਆਖਰਕਾਰ ਹੈ ਕੀ ਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕਈਆਂ ਨੂੰ, ਮੇਰੇ ਵਰਗਿਆਂ ਨੂੰ ਇਹ ਪਤਾ ਹੀ ਨਹੀਂ ਵੀ Land pooling policy ਆਖਰਕਾਰ ਹੈ ਕੀ ਬਲਾ। ਤੇ ਮਿੱਤਰੋ, Land pooling policy ਦੇ ਅਧੀਨ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਉਹਨਾਂ ਦੀ ਨੇੜਲੀਆਂ ਜ਼ਮੀਨਾਂ ਨੇ, ਉਹਨਾਂ ਤੇ ਸ਼ਹਿਰੀਕਰਨ ਕੀਤਾ ਜਾਵੇਗਾ, ਵਿਕਾਸ ਕੀਤਾ ਜਾਵੇਗਾ, ਵੱਡੇ ਵੱਡੇ ਮਾਲ ਬਣਾਏ ਜਾਣਗੇ, ਵੱਡੀਆਂ ਵੱਡੀਆਂ ਰਿਹਾਇਸ਼ਾਂ ਬਣਾਈਆਂ ਜਾਣਗੀਆਂ, ਕਲੋਨੀਆਂ ਕੱਟੀਆਂ ਜਾਣਗੀਆਂ ਤੇ ਉੱਥੇ ਲੋਕਾਂ ਨੂੰ ਰਹਿਣ ਵਾਸਤੇ ਕਲੋਨੀਆਂ ਦਿੱਤੀਆਂ ਜਾਣਗੀਆਂ, ਰਿਹਾਇਸ਼ੀ ਇਲਾਕਾ ਵਿਕਸਿਤ ਕੀਤਾ ਜਾਵੇਗਾ। ਤੇ ਉਸ ਤੋਂ ਬਾਅਦ ਜਿੱਥੇ ਯਾਨੀ ਕਿ ਹੁਣ ਲੁਧਿਆਣੇ ਦੇ ਵਿੱਚ ਭੀੜ ਭੜੱਕਾ ਕਾਫੀ ਆ, ਉੱਥੇ ਯਾਨੀ ਕਿ ਘਰ ਬਣਾਉਣ ਨੂੰ ਜਗ੍ਹਾ ਹੈ ਨਹੀਂ, ਤੇ ਉਹਨਾਂ ਦਾ ਇਹ ਸਰਕਾਰਾਂ ਪ੍ਰਬੰਧ ਕਰਨ ਜਾ ਰਹੀਆਂ ਨੇ ਵੀ ਸ਼ਹਿਰਾਂ ਦੇ ਵਿੱਚ ਭੀੜ ਜ਼ਿਆਦਾ ਨਾ ਹੋਵੇ, ਆਬਾਦੀ ਜ਼ਿਆਦਾ ਨਾ ਹੋਵੇ, ਤੇ ਇਸ ਕਰਕੇ ਉਸ ਨੂੰ ਵੱਡਾ ਕੀਤਾ ਜਾਵੇ ਤੇ ਡਿਵੈਲਪ ਕੀਤਾ ਜਾਵੇ। ਕੁਝ ਹੱਦ ਤੱਕ ਠੀਕ ਵੀ ਆ, ਮੈਂ ਮੰਨਦਾ ਵੀ ਡਿਵੈਲਪ ਚਾਹੀਦਾ ਆਪਾਂ ਨੂੰ ਵੀ, ਆਪਾਂ ਵੀ ਚਾਹੁੰਦੇ ਆ ਵੀ ਵੱਡੇ ਵੱਡੇ ਮਾਲ ਬਣਨ, ਪਰ ਉਹ ਕਿਸਾਨਾਂ ਵਾਸਤੇ ਕਿੰਨੇ ਕੁ ਫਾਇਦੇਮੰਦ ਨੇ, ਉਸ ਬਾਰੇ ਗੱਲ ਕਰਦੇ ਹਾਂ। ਪਹਿਲੀ ਗੱਲ ਆ ਵੀ ਕਿਸਾਨਾਂ ਦੀ ਜ਼ਮੀਨ ਲੈ ਕੇ ਕਿਸਾਨਾਂ ਨੂੰ ਸਰਕਾਰ ਦੇ ਕੀ ਰਹੀ ਆ? ਸਰਕਾਰ ਕਹਿੰਦੀ ਆ ਵੀ ਜੇਕਰ ਤੁਸੀਂ ਸਾਨੂੰ ਆਪਦੀ ਜ਼ਮੀਨ ਦਿਓਗੇ, ਜਿੰਨਾ ਚਿਰ ਤੁਹਾਡੀ ਜ਼ਮੀਨ ਡਿਵੈਲਪ ਨਹੀਂ ਹੁੰਦੀ, ਓਨਾ ਚਿਰ ਤੁਸੀਂ ਉੱਥੇ ਖੇਤੀ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਤੁਹਾਨੂੰ ਲੱਖ ਰੁਪਈਆ ਸਾਲ ਦਾ, ਪਹਿਲਾਂ 30 ਕਹਿੰਦੇ ਸੀ, ਫਿਰ 50, ਹੁਣ ਕਹਿੰਦੇ ਵੀ ਲੱਖ ਰੁਪਈਆ ਅਸੀਂ ਸਾਲ ਦਾ ਤੁਹਾਨੂੰ ਠੇਕਾ ਦੇਵਾਂਗੇ, ਜਿੰਨਾ ਚਿਰ ਤੁਹਾਡਾ ਏਰੀਆ ਡਿਵੈਲਪ ਨਹੀਂ ਹੁੰਦਾ। ਤੀਜੀ ਗੱਲ, ਤੁਹਾਨੂੰ ਲਗਭਗ 4800 ਦੇ ਕਰੀਬਨ ਗਜ ਇੱਕ ਕਿੱਲੇ ਦੇ ਵਿੱਚ ਹੁੰਦੇ ਨੇ, ਤੇ ਤੁਹਾਨੂੰ 1000 ਗਜ ਦਾ ਰਿਹਾਇਸ਼ੀ ਪਲਾਟ ਦਿੱਤਾ ਜਾਵੇਗਾ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਵੇਗਾ, ਜਿਸ ਦੇ ਵਿੱਚ ਤੁਸੀਂ ਕੰਮ, ਦੁਕਾਨ ਜਾਂ ਕੁਝ ਵੀ ਕਰ ਸਕਦੇ ਹੋ। ਲਗਭਗ ਜੇਕਰ ਤੁਹਾਡੇ ਕੋਲ ਕਿੱਲਾ ਜ਼ਮੀਨ ਆ ਤਾਂ ਕਿੱਲੇ ਦਾ ਚੌਥਾ ਹਿੱਸਾ ਤੁਹਾਨੂੰ ਦਿੱਤਾ ਜਾਵੇਗਾ। ਜੇਕਰ 4 ਕਿੱਲੇ ਜ਼ਮੀਨ ਆ ਤਾਂ ਤੁਹਾਨੂੰ ਕਿੱਲਾ ਦਿੱਤਾ ਜਾਵੇਗਾ। ਜੇਕਰ 10 ਕਿੱਲੇ ਜ਼ਮੀਨ ਆ ਤਾਂ ਤੁਹਾਨੂੰ 2.5 ਕਿੱਲੇ ਦਿੱਤੇ ਜਾਣਗੇ। ਬਾਕੀ ਸਰਕਾਰ ਨੇ ਆਪਦੇ ਕੋਲੇ ਰੱਖ ਲੈਣੇ। ਇਹਦੇ ਵਿੱਚ ਤੁਹਾਨੂੰ ਕੋਈ ਵੱਖਰੇ ਹੀ ਪੈਸੇ ਨਹੀਂ ਦਿੱਤੇ ਜਾਣੇ। ਜਿਵੇਂ ਹੁਣ ਰੋਡ ਦੇ ਨੀਚੇ ਜ਼ਮੀਨ ਆ ਗਈ, ਹਨਾ, ਉੱਥੇ ਕਿਸੇ ਨੂੰ ਕਰੋੜ ਦੇਤਾ, 80 ਲੱਖ ਦੇਤਾ, 3 ਕਰੋੜ, 2 ਕਰੋੜ ਇਦਾਂ ਦਿੱਤੇ, ਉਵੇਂ ਨਹੀਂ। ਇਹਦੇ ਵਿੱਚ ਤੁਹਾਨੂੰ ਸਰਕਾਰ ਕੀ ਕਹਿੰਦੀ ਹੈ ਵੀ ਅੱਜ ਜੇਕਰ ਤੁਹਾਡੇ ਕਿੱਲੇ ਦਾ ਰੇਟ 20 ਲੱਖ ਆ, ਅਸੀਂ ਇਸ ਨੂੰ ਡਿਵੈਲਪ ਕਰਾਂਗੇ, 15 ਸਾਲਾਂ ਬਾਅਦ ਇਸ ਦਾ ਕਈ ਕਰੋੜਾਂ ਰੇਟ ਹੋ ਜਾਣਾ। ਉਸ ਵੇਲੇ ਦਾ ਵੀ ਜੇਕਰ ਤੁਸੀਂ ਕਿੱਲਾ ਖਰੀਦੋਗੇ ਤਾਂ ਸਾਡੇ ਜਿਹੜੇ ਡਿਵੈਲਪ ਕੀਤੇ ਏਰੀਏ ਦਾ ਤੁਹਾਡੇ 4-5 ਗੁਣਾ ਮੁੱਲ ਹੋਵੇਗਾ। ਸਮਝ ਗਏ ਕਿ ਨਹੀਂ? ਵੀ ਤੁਹਾਨੂੰ ਡਿਵੈਲਪ ਕਰਕੇ ਦਵਾਂਗੇ, ਕਿਸਾਨ ਉੱਥੇ ਆਪਦਾ ਰਿਹਾਇਸ਼ ਕਰੇਗਾ ਤੇ ਨਾਲ ਕੰਮ ਵੀ ਕਰੇਗਾ, ਕਿਸਾਨ ਵਾਸਤੇ ਤਾਂ ਫਾਇਦਾ। ਸਰਕਾਰ ਇਹ ਕਹਿੰਦੀ ਆ ਵੀ ਯਾਨੀ ਕਿ ਲੋਲੀਪੌਪ ਦਿੰਦੀ ਆ। ਹੁਣ ਗੱਲ ਇਹ ਆ ਵੀ ਚਲੋ ਕਿਸਾਨਾਂ ਕੋਲੇ ਤਾਂ ਜ਼ਮੀਨ ਹੈਗੀ ਆ, ਉਹਨਾਂ ਨੂੰ ਤਾਂ 1000 ਕਿੱਲਾ ਰਿਹਾਇਸ਼ੀ ਪਲਾਟ ਵੀ ਮਿਲ ਜੂ, ਚੱਲ ਵੀ ਉਹਨਾਂ ਨੂੰ 200 ਗਜ ਕਮਰਸ਼ੀਅਲ ਵੀ, ਚਲੋ ਗੁਜ਼ਾਰਾ ਕਰ ਲੈਣਗੇ। ਜੇਕਰ ਸਰਕਾਰ ਧੱਕੇ ਨਾਲ ਜ਼ਮੀਨ ਖੋਹ ਲੈਂਦੀ ਆ, ਧੱਕਾ ਕਰਦੀ ਆ, ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, ਜਿਹੜਾ ਹੁਣ ਮੇਰੇ ਵਰਗਾ 5 ਮਰਲਿਆਂ 'ਚ ਰਹਿੰਦਾ, ਉਹਨੂੰ ਸਰਕਾਰ ਕੀ ਦੇਵੇਗੀ? ਇਹ ਸਰਕਾਰ ਨੇ ਹਜੇ ਤੱਕ ਕੁਛ ਨਹੀਂ ਲਿਖਿਆ ਵੀ ਜੇਕਰ ਮੇਰੇ ਵਰਗਾ 5 ਮਰਲਿਆਂ 'ਚ ਇਕੱਲੀ ਥਾਂ ਹੀ ਆ, ਜੇਕਰ ਉਹ 24,000 ਦੇ ਵਿੱਚ ਐਕਵਾਇਰ ਹੁੰਦੀ ਆ ਰਹਿਣ ਵਾਲੀ, 5 ਮਰਲੇ ਆ ਜਾਂ ਕਿਸੇ ਕੋਲ ਕਨਾਲ ਜ਼ਮੀਨ ਆ, ਤੇ ਉਸ ਨੂੰ ਕਿਵੇਂ ਸਰਕਾਰ ਦੇਵੇਗੀ ਰਹਿਣ ਵਾਸਤੇ? ਉਸ ਨੂੰ 1000 ਗਜ ਮਿਲੇਗਾ, 200 ਗਜ ਕਮਰਸ਼ੀਅਲ ਪਲਾਟ ਮਿਲੇਗਾ? ਨਹੀਂ ਨਾ, ਉਸ ਦਾ ਚੌਥਾ ਹਿੱਸਾ ਮਿਲੇਗਾ ਨਾ। 6 ਕਨਾਲਾਂ ਦਾ ਲਗਭਗ ਉਹਨੂੰ 1.5 ਕਨਾਲ ਮਿਲੂਗੀ, ਤੇ 1.5 ਕਨਾਲ ਚੋਂ ਘਰ ਪਾਵੇਗਾ ਕਿ ਆਪਦਾ ਕੰਮ ਕਰੇਗਾ? ਤਾਂ ਮਿੱਤਰੋ, ਇਹ ਗੱਲਾਂ ਜਿਹੜੀਆਂ ਕਿ ਕਿਤੇ ਨਾ ਕਿਤੇ ਬੇਤੁਕੀਆਂ ਲੱਗਦੀਆਂ ਨੇ। ਕੁੱਲ ਮਿਲਾ ਕੇ ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ ਤੇ ਅਸੀਂ ਬੜਾ ਵਿਸ਼ਵਾਸ ਕੀਤਾ ਸੀਗਾ, ਭੱਜੇ ਗਏ, ਪਰ ਆਹ ਜਿਹੜਾ ਇਹਨਾਂ ਨੇ ਪਾਲਿਸੀ ਜਿਹੜੀ ਲਾਗੂ ਕਰਕੇ ਕਿਸਾਨਾਂ ਦੇ ਹੱਥੋਂ ਜ਼ਮੀਨਾਂ ਖੋਹਣ ਵਾਲੀ ਗੱਲ ਕਰ ਲਈ। ਲਗਭਗ 50,362 ਵਰਗ ਕਿਲੋਮੀਟਰ ਏਰੀਆ ਆਪਣੇ ਪੰਜਾਬ ਦਾ, ਬਿਲਕੁਲ ਛੋਟਾ ਜਿਹਾ, ਉਹਦੇ ਵਿੱਚੋਂ 5.6 ਮਿਲੀਅਨ ਹੈਕਟੇਅਰ ਆਪਾਂ ਖੇਤੀ ਕਰਦੇ ਹਾਂ। ਜੇਕਰ 40,000 ਕਿੱਲਾ ਉਹਦੇ ਵਿੱਚੋਂ ਨਿਕਲ ਗਿਆ ਤਾਂ ਲਗਭਗ ਲਾ ਲਓ ਵੀ ਰੀੜ੍ਹ ਦੀ ਹੱਡੀ ਟੁੱਟਣ ਵਾਲੀ ਗੱਲ ਆ। ਜ਼ਮੀਨ ਤਾਂ ਅੱਗੇ ਹੀ ਆਪਾਂ ਬਹੁਤ, ਮੈਨੂੰ ਲੱਗਦਾ ਵੀ ਭਾਰਤਮਾਲਾ ਰੋਡ ਦੇ ਥੱਲੇ ਕਿੰਨੀ ਦੇਤੀ ਆ, ਹੁਣ ਇੱਧਰੋਂ ਇਹ ਪਾਲਿਸੀ ਆ ਗਈ। ਹਰ ਸਾਲ ਹੀ ਕੋਈ ਨਾ ਕੋਈ ਪਾਲਿਸੀ ਕੱਢੀ ਜਾਣੀ ਆ, ਕਿਉਂਕਿ ਲੁਧਿਆਣੇ ਦੀ ਆਬਾਦੀ ਤਾਂ ਵਧੀ ਜਾਣੀ ਆ। ਹੁਣ ਗੱਲ ਇਹ ਆ ਵੀ ਚਲੋ ਆਪਾਂ ਜ਼ਮੀਨ ਦੇਤੀ, ਉੱਥੇ ਡਿਵੈਲਪਮੈਂਟ ਹੋ ਗਈ, ਉੱਥੇ ਆਪਾਂ ਨੂੰ ਕੀ ਜੌਬ ਮਿਲ ਸਕਦੀ ਹੈ? ਜ਼ਿਆਦਾਤਰ ਤਾਂ ਆਪਣੇ ਬੰਦੇ ਜਾਂ ਤਾਂ ਸਿਕਿਉਰਿਟੀ ਗਾਰਡ ਲੱਗ ਜਾਣਗੇ, ਹੈ ਨਾ। ਜ਼ਿਆਦਾਤਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇਕਰ ਤੁਸੀਂ ਅੱਜ ਜ਼ਮੀਨ ਦਿੰਦੇ ਹੋ, ਏਰੀਆ ਡਿਵੈਲਪ ਹੁੰਦਾ, ਉੱਥੇ ਬਾਹਰਲੇ ਬੰਦੇ ਆਣ ਕੇ ਕੰਮ ਕਰਨਗੇ, ਭਈਏ ਆਣ ਕੇ ਉੱਥੇ ਕੰਮ ਕਰਨਗੇ, ਵੱਡੇ ਵੱਡੇ ਅਫਸਰ ਭਈਏ ਲੱਗਣਗੇ। ਤੁਸੀਂ ਵੱਧ ਤੋਂ ਵੱਧ ਚਪੜਾਸੀ ਲੱਗੋਗੇ ਜਾਂ ਸਿਕਿਉਰਿਟੀ ਗਾਰਡ ਲੱਗੋਗੇ ਜਾਂ ਸਫਾਈ ਵਾਲੇ ਲੱਗੋਗੇ, ਠੀਕ ਹੈ ਕਿ ਨਹੀਂ? ਜਾਂ ਤਾਂ ਸਰਕਾਰ ਰੂਲ ਬਣਾ ਦੇ ਵੀ ਪੰਜਾਬ ਦਾ ਬੰਦਾ ਹੋਵੇ, ਗੁਰਸਿੱਖ ਬੰਦਾ ਹੋਵੇ, ਜੇਕਰ ਜ਼ਮੀਨ ਲੈਣੀ ਆ ਉੱਥੇ ਉਹੀ ਕੰਮ ਕਰ ਸਕਦਾ। ਜੇਕਰ ਵੱਡੇ ਵੱਡੇ ਮਾਲ ਖੁੱਲ੍ਹਣੇ ਆ, ਉੱਥੇ ਉਹੀ ਮੈਨੇਜਰ ਹੋਊਗਾ, ਉਹੀ ਸਫਾਈ ਕਰਮਚਾਰੀ ਹੋਊਗਾ, ਪੰਜਾਬ ਦਾ ਬੰਦਾ ਹੀ ਹੋਊਗਾ, ਠੀਕ ਆ ਕਿ ਨਹੀਂ? ਜਾਂ ਜਿਨ੍ਹਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ ਨੇ। ਪਰ ਨਹੀਂ, ਇੱਥੇ ਕੀ ਆ ਵੀ ਬਾਹਰੋਂ ਬੰਦੇ ਆਉਣਗੇ, ਕਿਉਂਕਿ ਲੁਧਿਆਣੇ ਦੇ ਵਿੱਚ ਤਾਂ ਅੱਗੇ ਭਈਆਵਾਦ ਬੜਾ, ਤੇ ਜਿਹੜੀ ਉਹ ਸਟੇਟ ਵੱਧ ਗਈ, ਉੱਥੋਂ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਬਾਹਰ ਕੱਢਣ ਵਾਲੀ ਗੱਲ ਹੀ ਆ, ਹੈ ਨਾ। ਇਸ ਕਰਕੇ ਬਈ ਬਚੋ, ਜ਼ਮੀਨਾਂ ਰੱਖੋ ਸੰਭਾਲ ਕੇ, ਵੇਚੋ ਨਾ। ਸਰਕਾਰ ਨਾਲ ਟਾਕਰਾ ਆਪਾਂ ਨੂੰ ਲੈਣਾ ਪੈਣਾ। ਜੇਕਰ ਅੱਜ ਤੁਹਾਡੇ ਮੁਕਤਸਰ ਦੀ ਵਾਰੀ ਨਹੀਂ ਆਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਆ ਸਕਦੀ ਹੈ, ਠੀਕ ਹੈ ਕਿ ਨਹੀਂ? ਹਾਂ, ਜੇਕਰ ਗੱਲ ਕਰੀਏ ਤਾਂ ਕਈ ਆਖਣਗੇ ਯਾਰ ਫਾਇਦਾ ਵੀ ਹੈ, ਹੈ ਨਾ, ਵੀ ਅਸੀਂ ਵੱਡੇ ਡਿਵੈਲਪ ਏਰੀਏ 'ਚ ਰਵਾਂਗੇ, ਜਿਵੇਂ ਚੰਡੀਗੜ੍ਹ ਆ। ਪਰ ਇੱਕ ਸਮੇਂ ਚੰਡੀਗੜ੍ਹ ਵੀ ਐਂ ਹੀ ਕੀਤਾ ਸੀਗਾ, ਤੇ ਅੱਜ ਮੈਨੂੰ ਤੁਸੀਂ ਦੱਸੋ ਵੀ ਉੱਥੇ ਕਿਹੜੇ ਪੰਜਾਬੀ ਕੋਲੇ ਜ਼ਮੀਨ ਆ?
ਤਕਰੀਬਨ ਹੀ ਬਾਹਰਲੇ ਸਟੇਟਾਂ ਦੇ ਬੰਦੇ ਉੱਥੇ ਆਣ ਕੇ ਰਹਿੰਦੇ ਆ, ਉਹਨਾਂ ਤੋਂ ਜ਼ਮੀਨਾਂ ਖੋਹ ਲਈਆਂ। ਕੋਈ ਕਹਿੰਦਾ ਵੀ ਮੇਰੀ 17 ਸੈਕਟਰ 'ਚ ਜ਼ਮੀਨ ਸੀਗੀ, ਧੱਕੇ ਨਾਲ ਖੋਹ ਲਈ ਹੈ, ਕੋਈ ਕਹਿੰਦਾ ਮੇਰੀ 18 ਸੈਕਟਰ 'ਚ ਸੀ। ਇਸ ਕਰਕੇ ਕੁੱਲ ਮਿਲਾ ਕੇ ਸਰਕਾਰ ਦਾ ਜਿਹੜਾ ਕੰਮ ਆ ਉਹ ਆ ਜ਼ਮੀਨ ਖੋਹਣ ਦਾ, ਅਕਵਾਇਰ ਕਰਨ ਦਾ, ਤੇ ਜਿਹੜਾ ਕਿ ਸ਼ਹਿਰੀਕਰਨ ਦਾ ਜਿਹੜਾ ਕਿ ਭੀੜ ਭੜੱਕਿਆ, ਜਿਨ੍ਹਾਂ ਨੂੰ ਰਿਹਾਇਸ਼ ਕਰਨ ਵਾਸਤੇ ਜਗ੍ਹਾ ਉਹ ਬਾਹਰ ਡਿਵੈਲਪ ਕਰਨੀ ਉਹਨਾਂ ਨੇ, ਠੀਕ ਹੈ ਕਿ ਨਹੀਂ? ਉਹਦੇ ਵਿੱਚ ਪੰਜਾਬ ਦਾ ਮੇਰੇ ਹਿਸਾਬ 'ਚ ਕੋਈ ਫਾਇਦਾ ਨਹੀਂ। ਖੇਤੀ ਵਾਸਤੇ ਜ਼ਮੀਨ ਘਟਦੀ ਜਾ ਰਹੀ ਆ। ਜੇਕਰ ਸਰਕਾਰ ਚਾਹਵੇ ਤਾਂ ਸਰਕਾਰ ਉੱਥੇ ਇੱਕ ਤਾਂ ਹਵਾਈ ਅੱਡਾ ਬਣਾਵੇ, ਜਿਹੜੀਆਂ ਸਬਜ਼ੀਆਂ ਆਪਾਂ ਬੀਜਦੇ ਹਾਂ ਉਹਨਾਂ ਨੂੰ ਸਿੱਧਾ ਲੈਣ ਦੇਣ ਕਰੇ, ਹੈ ਨਾ। ਵੱਡੇ ਵੱਡੇ ਕਾਰਖਾਨੇ ਇਹੋ ਜਿਹੇ ਲਾਵੇ ਜਿਹਦੇ ਵਿੱਚ ਪੰਜਾਬ ਦੇ ਕਿਸਾਨ ਦੀ ਫਸਲ ਜਾਵੇ, ਉਹਨਾਂ ਨੂੰ ਬਾਹਰ ਝਾਕਣਾ ਨਾ ਪਵੇ, ਉੱਥੇ ਖਪਤ ਹੋਵੇ, ਉੱਥੇ ਕਿਤੇ ਨਾ ਕਿਤੇ ਕਿਸਾਨ ਦਾ ਫਾਇਦਾ ਹੋਵੇ। ਇਸ ਕਰਕੇ ਮਿੱਤਰੋ, ਮੈਂ ਤੁਹਾਨੂੰ ਆਹ ਸਮਝਾ ਰਿਹਾ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। Land pulling policy ਤੋਂ ਬਚੋ ਤੇ ਇਹਨਾਂ ਨੂੰ ਹੱਥ ਜੋੜੋ। ਇਹਦੇ 'ਚ ਇਕੱਲੀ ਆਮ ਆਦਮੀ ਪਾਰਟੀ ਨਹੀਂ, ਬਾਕੀ ਸਰਕਾਰਾਂ ਦਾ ਵੀ ਰੋਲ ਆ। ਇਹ ਜਿਹੜੀ ਪਾਲਿਸੀ ਹੈ ਨਾ, ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਇਹਦਾ ਜਿਹੜਾ ਕਿ ਚੱਲੀ ਜਾਂਦਾ ਸੀ ਤੇ ਆਮ ਆਦਮੀ ਪਾਰਟੀ ਦੇ ਸਿਰ ਤੇ ਆਣ ਕੇ ਭੰਨ ਦਿੱਤਾ ਗਿਆ। ਹੁਣ ਇਹਨਾਂ ਨੂੰ ਕਰਨਾ ਤਾਂ ਪੈਣਾ ਹੀ ਹੈ। ਜ਼ਮੀਨਾਂ ਉਹਨਾਂ ਨੇ ਛੁਡਾ ਹੀ ਲੈਣੀਆਂ, ਜਿੱਥੇ ਮਰਜ਼ੀ ਭੱਜ ਲਓ, ਜ਼ਮੀਨਾਂ ਤਾਂ ਉਹਨਾਂ ਨੇ ਨੱਪ ਹੀ ਲੈਣੀਆਂ। ਇਹਦੇ ਵਾਸਤੇ ਆਪਾਂ ਨੂੰ ਸ਼ਹੀਦੀਆਂ ਦੇਣੀਆਂ ਪੈਣਗੀਆਂ। ਜੇਕਰ ਦੇ ਦੋਗੇ ਤਾਂ ਬਚਾ ਲਓਗੇ ਆਉਣ ਵਾਲੀ ਪੀੜ੍ਹੀ, ਨਹੀਂ ਤਾਂ ਭਈਏ ਤਾਂ ਰਾਜ ਕਰਨਗੇ।